ਇਸ ਵੇਲੇ ਇੱਕ ਵੱਡੀ ਖਬਰ ਦਸਤਕ ਦੇ ਰਹੀ ਹੈ। ਦਿੱਲੀ ਦੇ ਮੁੱਖ ਮੰਤਰੀ ਤੇ aam aadmi party ਦੇ ਸੁਪਰੀਮੋ arvind kejriwal ਹੁਣ ਸੀਐਮ ਅਹੁਦੇ ਤੋਂ ਅਸਤੀਫਾ ਦੇਣ ਜਾ ਰਹੇ ਨੇ। 2 ਦਿਨਾਂ ਦੇ ਅੰਦਰ ਅੰਦਰ ਸੀਐਮ ਅਹੁਦੇ ਤੋਂ ਅਸਤੀਫਾ ਦੇ ਦੇਣਗੇ arvind kejriwal। ਹਾਲਾਂਕਿ ਪਿਛਲੇ ਕਾਫੀ ਲੰਮੇ ਸਮੇਂ ਤੋਂ ਦਿੱਲੀ ਦੇ ਵਿੱਚ ਸ਼ਰਾਬ ਨੀਤੀ ਦੇ ਵਿੱਚ ਹੋਏ ਕਥਿਤ ਘੁਟਾਲੇ ਨੂੰ ਲੈ ਕੇ ਉਹਨਾਂ ਨੂੰ ਵੀ ਜੇਲ੍ਹ ਜਾਣਾ ਪਿਆ ਸੀ। ਕਾਫੀ ਦਿਨ ਜੇਲ੍ਹ ਦੇ ਵਿੱਚ ਰਹਿਣ ਕਰਕੇ ਪਹਿਲਾਂ ਅੰਤਰਿਮ ਜ਼ਮਾਨਤ ਮਿਲੀ ਸੀ, ਜਿਸ ਦੇ ਕਰਕੇ ਉਹਨਾਂ ਨੇ ਲੋਕ ਸਭਾ ਚੋਣਾਂ 2024 ਦੇ ਵਿੱਚ ਪ੍ਰਚਾਰ ਵੀ ਕੀਤਾ। ਉਸ ਤੋਂ ਬਾਅਦ ਫਿਰ ਉਹਨਾਂ ਨੂੰ ਸਰੈਂਡਰ ਕਰਨਾ ਪੈਂਦਾ ਔਰ ਫਿਰ ਉਹ ਚਲੇ ਜਾਂਦੇ ਨੇ ਜੇਲ੍ਹ ਦੇ ਵਿੱਚ, ਔਰ ਈਡੀ ਦੇ ਕੇਸ ਦੇ ਵਿੱਚ ਉਹਨਾਂ ਨੂੰ ਜ਼ਮਾਨਤ ਮਿਲਦੀ ਹੈ ਤਾਂ ਸੀਬੀਆਈ ਉਹਨਾਂ ਨੂੰ ਤਿਹਾੜ ਜੇਲ੍ਹ ਤੋਂ ਗ੍ਰਿਫਤਾਰ ਕਰ ਲੈਂਦੀ ਹੈ। ਪਰ ਹੁਣ ਪੱਕੀ ਤੇ ਰੈਗੂਲਰ ਜ਼ਮਾਨਤ ਮਿਲਣ ਤੋਂ ਬਾਅਦ ਵੀ arvind kejriwal ਇਹ ਫੈਸਲਾ ਕਿਉਂ ਲੈ ਰਹੇ ਨੇ, ਇਸ ਦੇ ਲਈ ਚਰਚਾ ਹੁਣ ਹੋਣੀ ਸ਼ੁਰੂ ਹੋ ਗਈ ਹੈ, ਕਿਉਂਕਿ arvind kejriwal ਨੇ ਅੱਜ ਹੀ ਇਹ ਫੈਸਲਾ ਜਨਤਕ ਕੀਤਾ, ਜਿਸ ਦੇ ਵਿੱਚ ਕਿਹਾ ਕਿ 2 ਦਿਨਾਂ ਦੇ ਅੰਦਰ ਅੰਦਰ ਉਹ ਸੀਐਮ ਅਹੁਦੇ ਤੋਂ ਅਸਤੀਫਾ ਦੇ ਦੇਣਗੇ। ਤੇ ਹੁਣ ਦਿੱਲੀ ਦੇ ਕੀ ਨਵੇਂ ਮੁੱਖ ਮੰਤਰੀ ਬਣਨਗੇ ਔਰ ਉਹ ਕੌਣ ਹੋਵੇਗਾ ਮੁੱਖ ਮੰਤਰੀ? arvind kejriwal ਦੇ ਭਰੋਸੇਮੰਦਾਂ ਦੇ ਵਿੱਚੋਂ ਕੌਣ ਹੋ ਸਕਦਾ ਹੈ? ਕਿਉਂਕਿ manish sisodia ਤਾਂ ਪਹਿਲਾਂ ਹੀ ਉਪ ਮੁੱਖ ਮੰਤਰੀ ਦੇ ਅਹੁਦੇ ਤੋਂ ਵੀ ਅਸਤੀਫਾ ਦੇ ਗਏ ਸਨ ਜਦੋਂ ਉਹਨਾਂ ਨੂੰ ਜੇਲ੍ਹ ਜਾਣਾ ਪਿਆ। ਔਰ ਮੰਤਰੀ ਕੀ ਆਤਿਸ਼ ਜਾਂ ਕੋਈ arvind kejriwal ਦੇ ਹੋਰ ਕਰੀਬੀ ਸਾਥੀ ਨੂੰ ਮੁੱਖ ਮੰਤਰੀ ਬਣਾਇਆ ਜਾ ਸਕਦਾ ਹੈ? ਇਸ ਦੇ ਬਾਰੇ ਹੁਣ ਚਰਚਾ ਹੋਵੇਗੀ ਕਿ ਦਿੱਲੀ ਦੇ ਨਵੇਂ ਮੁੱਖ ਮੰਤਰੀ ਕੌਣ ਹੋਣਗੇ। arvind kejriwal ਤਾਂ ਅਸਤੀਫਾ ਦੇ ਰਹੇ ਨੇ, ਪਹਿਲਾਂ ਹੀ ਜ਼ਮਾਨਤ ਤੋਂ ਬਾਹਰ ਆਏ ਨੇ arvind kejriwal ਤੇ ਉਹਨਾਂ ਨੇ ਹੁਣ ਕਹਿ ਦਿੱਤਾ ਹੈ ਕਿ ਮੁੱਖ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇ ਦੇਣਗੇ। ਕੇਜਰੀਵਾਲ aam aadmi party ਦੇ ਦਫ਼ਤਰ ਵਿੱਚ ਬੋਲ ਰਹੇ ਸੀ। ਉਹਨਾਂ ਨੇ ਕਿਹਾ ਕਿ ਭਾਜਪਾ ਨੇ ਮੇਰੇ ਤੇ ਬੇਈਮਾਨੀ, ਭ੍ਰਿਸ਼ਟਾਚਾਰ ਦੇ ਦੋਸ਼ ਲਗਾਏ ਨੇ, ਹੁਣ ਜਨਤਾ ਦੀ ਅਦਾਲਤ ਮੇਰੀ ਇਮਾਨਦਾਰੀ ਦਾ ਫੈਸਲਾ ਕਰੇਗੀ। ਚੋਣਾਂ ਤੱਕ ਮੈਂ ਮੁੱਖ ਮੰਤਰੀ ਦੀ ਕੁਰਸੀ ਤੇ ਨਹੀਂ ਬੈਠਾਂਗਾ। ਕੇਜਰੀਵਾਲ ਨੇ ਕਿਹਾ ਕਿ manish sisodia ਤੇ ਵੀ ਇਹੀ ਦੋਸ਼ ਨੇ ਜੋ ਮੇਰੇ ਤੇ ਨੇ, ਉਹਨਾਂ ਦਾ ਵੀ ਇਹੀ ਸੋਚਣਾ ਕਿ ਉਹ ਵੀ ਪਦ ਨੂੰ ਦੇ ਉੱਤੇ ਨਹੀਂ ਬਣੇ ਰਹਿਣਗੇ, ਚੋਣਾਂ ਜਿੱਤਣ ਤੋਂ ਬਾਅਦ ਹੀ ਉਹ ਕੁਰਸੀ ਸੰਭਾਲਣਗੇ। ਕੇਜਰੀਵਾਲ ਦੀ ਸਪੀਚ ਦੇ ਵਿੱਚ 4 ਸੁਨੇਹੇ ਮੁੱਖ ਤੌਰ ਤੇ ਦਿੱਤੇ ਗਏ ਨੇ। ਨਾਲ ਹੀ ਉਹਨਾਂ ਨੇ ਭਗਤ ਸਿੰਘ ਦੀ ਇੱਕ ਕਿਤਾਬ ਦਿਖਾਈ ਜਨਤਾ ਨੂੰ ਸਾਹਮਣੇ ਸਭਾ ਦੇ ਵਿੱਚ, ਔਰ ਭਗਤ ਸਿੰਘ ਦੀ ਜੇਲ੍ਹ ਦੇ ਵਿੱਚ ਲਿਖੀ ਗਈ ਕਿਤਾਬ, ਜਿਹੜੀ ਜੇਲ੍ਹ ਨੋਟਬੁੱਕ ਜਿਸ ਨੂੰ ਭਗਤ ਸਿੰਘ ਦੀ ਕਿਹਾ ਜਾਂਦਾ ਹੈ, ਉਹ ਲੈ ਕੇ ਪਹੁੰਚੇ। ਕਿਹਾ ਕਿ ਭਗਤ ਸਿੰਘ ਦੇ ਖੱਤ ਅੰਗਰੇਜ਼ ਬਾਹਰ ਲੈ ਜਾਂਦੇ ਸੀ ਔਰ ਮੈਂ ਜੇਲ੍ਹ ਦੇ ਵਿੱਚ ਸੀ, ਮੇਰੀ ਚਿੱਠੀ ਐਲਜੀ ਤੱਕ ਨਹੀਂ ਪਹੁੰਚਾਈ ਗਈ, ਮੈਨੂੰ ਧਮਕਾਇਆ ਗਿਆ ਕਿ ਦੁਬਾਰਾ ਐਸਾ ਨਾ ਕੀਤਾ ਜਾਵੇ। ਇਹ ਵੀ ਦੋਸ਼ ਲਾਏ ਨੇ arvind kejriwal ਨੇ। ਔਰ ਹਮੇਸ਼ਾ ਹੀ ਉਹ ਪਹਿਲਾਂ ਵੀ ਉਹ ਆਪਣੇ ਜਿਹੜੇ ਮੰਤਰੀ ਸੀ ਜਾਂ ਸਾਬਕਾ ਉਪ ਮੁੱਖ ਮੰਤਰੀ ਦਿੱਲੀ manish sisodia ਤੇ ਸਤੇਂਦਰ ਜੈਨ ਨੂੰ ਵੀ ਭਗਤ ਸਿੰਘ ਦੇ ਨਾਲ ਤੁਲਨਾ ਕਰ ਚੁੱਕੇ ਨੇ। ਹਾਲਾਂਕਿ ਉਸ ਦੀ ਵਿਰੋਧੀਆਂ ਨੇ ਜੰਮ ਕੇ ਵਿਰੋਧਤਾ ਵੀ ਕੀਤੀ ਸੀ ਕਿ ਜਿਨ੍ਹਾਂ ਉੱਤੇ ਭ੍ਰਿਸ਼ਟਾਚਾਰ, ਬੇਈਮਾਨੀ ਦੇ ਦੋਸ਼ ਲੱਗੇ, ਉਹਨਾਂ ਨੂੰ ਭਗਤ ਸਿੰਘ ਦੇ ਨਾਲ ਕਿਵੇਂ ਤੋਲਿਆ ਜਾ ਸਕਦਾ ਹੈ। ਦੂਜੇ ਨੰਬਰ ਦੇ ਉੱਤੇ ਜਿਹੜੀ ਗੱਲ ਵੱਡੀ ਕਹੀ arvind kejriwal ਨੇ, ਕਿਹਾ ਕਿ ਉਹ ਖੁਦ ਜਿਹੜੇ ਨੇ ਕ੍ਰਾਂਤੀਕਾਰੀ ਮੁੱਖ ਮੰਤਰੀ ਨੇ। ਕੇਜਰੀਵਾਲ ਨੇ ਭਗਤ ਸਿੰਘ ਤੋਂ ਬਾਅਦ ਕਿਹਾ ਕਿ 90-95 ਸਾਲ ਬਾਅਦ ਆਜ਼ਾਦ ਭਾਰਤ ਦੇ ਵਿੱਚ ਇੱਕ ਕ੍ਰਾਂਤੀਕਾਰੀ ਮੁੱਖ ਮੰਤਰੀ ਜੇਲ੍ਹ ਗਿਆ ਹੈ। 15 ਅਗਸਤ ਤੋਂ 3 ਦਿਨ ਪਹਿਲਾਂ ਹੀ ਐਲਜੀ ਨੇ ਕਿਹਾ ਸੀ ਕਿ ਮੇਰੀ ਜਗ੍ਹਾ ਆਤਿਸ਼ੀ ਨੂੰ ਤਿਰੰਗਾ ਫਹਿਰਾਉਣ ਦਿੱਤਾ ਜਾਏ, ਚਿੱਠੀ ਐਲਜੀ ਤੱਕ ਨਹੀਂ ਗਈ। ਇਹ ਵੀ ਗੱਲ ਆਖੀ ਗਈ ਉਹਨਾਂ ਵੱਲੋਂ। ਔਰ ਉਹਨਾਂ ਨੇ ਕਿਹਾ ਕਿ ਮਾਤਾ ਸੀਤਾ ਦੀ ਤਰ੍ਹਾਂ ਮੇਰੀ ਅਗਨੀ ਪ੍ਰੀਖਿਆ, ਇਹ ਵੀ ਗੱਲ ਆਖ ਦਿੱਤੀ ਗਈ। ਆਪਣੇ ਆਪ ਨੂੰ ਉਹਨਾਂ ਨੇ ਵੱਡੀਆਂ ਹਸਤੀਆਂ ਦੇ ਨਾਲ ਤੋਲਣਾ ਸ਼ੁਰੂ ਕਰ ਦਿੱਤਾ ਅਰਵਿੰਦ ਕੇਜਰੀਵਾਲ ਨੇ, ਜਿਹੜੇ ਆਪਣੇ ਆਪ ਨੂੰ ਪਹਿਲਾਂ ਕੱਟੜ ਇਮਾਨਦਾਰ ਕਹਿੰਦੇ ਸਨ, ਫਿਰ ਕਥਿਤ ਸ਼ਰਾਬ ਘੁਟਾਲੇ ਮਾਮਲੇ ਵਿੱਚ ਉਹਨਾਂ ਨੂੰ ਜੇਲ੍ਹ ਜਾਣਾ ਪਿਆ ਤੇ ਹੁਣ ਉਹ ਭਗਤ ਸਿੰਘ ਤੇ ਮਾਤਾ ਸੀਤਾ ਦਾ ਨਾਮ ਲੈ ਰਹੇ ਨੇ। ਉਹਨਾਂ ਨੇ ਕਿਹਾ ਕਿ ਦਿੱਲੀ ਸੀਐਮ ਨੇ ਕਿਹਾ ਕਿ ਜਦੋਂ 14 ਸਾਲ ਤੋਂ ਬਾਅਦ ਭਗਵਾਨ ਰਾਮ ਬਨਵਾਸ ਕੱਟ ਕੇ ਵਾਪਸ ਪਰਤੇ ਸੀ ਤਾਂ ਮਾਤਾ ਸੀਤਾ ਨੂੰ ਅਗਨੀ ਪ੍ਰੀਖਿਆ ਦੇਣੀ ਪਈ ਸੀ ਤੇ ਮੈਂ ਵੀ ਅਗਨੀ ਪ੍ਰੀਖਿਆ ਦਿਆਂਗਾ। ਦਿੱਲੀ ਵਿਧਾਨ ਸਭਾ ਚੋਣਾਂ ਨਵੰਬਰ ਦੇ ਵਿੱਚ ਹੋਣੀਆਂ ਨੇ। ਕੇਜਰੀਵਾਲ ਨੇ ਕਿਹਾ ਕਿ ਫਰਵਰੀ ਦੇ ਵਿੱਚ ਚੋਣਾਂ ਨੇ, ਮੈਂ ਮੰਗ ਕਰਦਾ ਕਿ ਚੋਣਾਂ ਨਵੰਬਰ ਦੇ ਵਿੱਚ ਕਰਵਾਈਆਂ ਜਾਣ, ਮਹਾਰਾਸ਼ਟਰ ਦੇ ਨਾਲ ਹੀ ਚੋਣਾਂ ਹੋ ਜਾਣ ਔਰ ਤੁਹਾਡਾ ਫੈਸਲਾ ਆਉਣ ਤੱਕ ਮੈਂ ਜ਼ਿੰਮੇਵਾਰੀ ਨੂੰ ਨਹੀਂ ਸੰਭਾਲਾਂਗਾ। aam aadmi party ਤੋਂ ਕੋਈ ਹੋਰ ਹੁਣ ਮੁੱਖ ਮੰਤਰੀ ਬਣੇਗਾ। ਅਰਵਿੰਦ ਕੇਜਰੀਵਾਲ ਨੇ ਗੱਲਾਂ ਕਹਿ ਦਿੱਤੀਆਂ ਨੇ ਔਰ ਨਾਲ ਹੀ ਉਹਨਾਂ ਨੇ ਕਿਹਾ ਕਿ ਇਹਨਾਂ ਦਾ ਇੱਕ ਫਾਰਮੂਲਾ ਹੋਰ ਹੈ, ਜਿੱਥੇ ਜਿੱਥੇ ਵੀ ਉਹ ਹਾਰੇ ਨੇ ਉੱਥੇ ਉੱਥੇ ਸੀਐਮ ਤੇ ਫਰਜ਼ੀ ਕੇਸ ਕਰਕੇ ਉਹਨਾਂ ਨੂੰ ਗ੍ਰਿਫਤਾਰ ਕਰ ਲੈਂਦੇ ਨੇ ਔਰ ਸਰਕਾਰ ਬਣਾ ਲੈਂਦੇ ਨੇ। ਇਸੇ ਤਰ੍ਹਾਂ ਉਹਨਾਂ ਨੇ ਮਮਤਾ ਦੀ ਗੱਲ ਕੀਤੀ, ਪਿਨਰਾਈ ਵਿਜਯਨ ਦੀ ਗੱਲ ਕੀਤੀ ਔਰ ਇਸੇ ਤਰ੍ਹਾਂ ਉਹਨਾਂ ਨੇ ਕਿਹਾ ਕਿ ਮੈਂ ਜੇਲ੍ਹ ਗਿਆ ਤਾਂ supreme court ਨੇ ਪੁੱਛਿਆ ਕਿ ਜੇਲ੍ਹ ਦੇ ਅੰਦਰ ਸਰਕਾਰ ਕਿਉਂ ਨਹੀਂ ਚੱਲ ਸਕਦੀ। ਇਨਕਮ ਟੈਕਸ ਕਮਿਸ਼ਨਰ ਸੀ ਔਰ 2000 ਦੇ ਵਿੱਚ ਨੌਕਰੀ ਮੈਂ ਆਪਣੀ ਛੱਡ ਕੇ 2010 ਤੱਕ ਦਿੱਲੀ ਦੀ ਸੇਵਾ ਕੀਤੀ, ਝੁੱਗੀਆਂ ਦੇ ਵਿੱਚ ਰਿਹਾ ਮੈਂ ਔਰ ਮੈਨੂੰ ਜੇਕਰ ਪੈਸੇ ਕਮਾਉਣੇ ਹੁੰਦੇ ਤਾਂ ਮੈਂ ਨੌਕਰੀ ਮੈਨੂੰ ਬੁਰੀ ਨਹੀਂ ਸੀ, ਉਸ ਪਾਰਟੀ ਵਕਤ ਪਾਰਟੀ ਨਹੀਂ ਸੀ। ਮੁੱਖ ਮੰਤਰੀ ਨੇ ਕਿਹਾ ਕਿ ਨਾ ਤਾਂ ਉਹ ਮੁੱਖ ਮੰਤਰੀ ਬਣੇ ਸੀ ਉਸ ਵਕਤ, ਪਰ ਸਿਰਫ ਦੇਸ਼ ਦੀ ਸੇਵਾ ਲਈ ਉਹਨਾਂ ਦਾ ਜਨੂੰਨ ਸੀ। 49 ਦਿਨ ਦੀ ਸਰਕਾਰ ਤੋਂ ਬਾਅਦ ਵੀ ਅਸਤੀਫਾ ਉਹ ਇੱਕ ਵਾਰੀ ਦੇ ਚੁੱਕੇ ਨੇ। ਉਹਨਾਂ ਨੇ ਕਿਹਾ ਕਿ ਮੈਂ ਅਸੂਲਾਂ ਤੇ ਚੱਲਦਾ, ਕਿਸੇ ਨੇ ਮੰਗਿਆ ਨਹੀਂ ਸੀ ਅਸਤੀਫਾ, ਮੈਂ ਖੁਦ ਦਿੱਤਾ ਸੀ, ਕੋਈ ਚਪੜਾਸੀ ਦੀ ਨੌਕਰੀ ਨਹੀਂ ਛੱਡਦਾ, ਮੈਂ ਸੀਐਮ ਦਾ ਅਹੁਦਾ ਛੱਡ ਦਿੱਤਾ ਸੀ, ਮੈਨੂੰ ਕਿਸੇ ਵੀ ਅਹੁਦੇ ਦਾ ਲਾਲਚ ਨਹੀਂ ਹੈ। ਦਿੱਲੀ ਦੇ ਵਿੱਚ 2013 ਵਿੱਚ ਕੇਜਰੀਵਾਲ ਦੀ ਸਰਕਾਰ ਬਣੀ ਔਰ ਲਗਾਤਾਰ 3 ਵਾਰ ਉਹ ਸੀਐਮ ਬਣੇ ਨੇ ਤੇ ਹੁਣ ਤੀਜੀ ਵਾਰ ਬਣੇ ਸੀਐਮ ਦੇ ਅਹੁਦੇ ਤੋਂ ਅਸਤੀਫਾ ਦੇ ਰਹੇ ਨੇ ਔਰ ਕਿਹਾ ਕਿ ਜਦੋਂ ਤੱਕ ਦਿੱਲੀ ਦੀਆਂ ਚੋਣਾਂ ਨਹੀਂ ਹੁੰਦੀਆਂ ਵਿਧਾਨ ਸਭਾ ਦੀਆਂ, ਉਦੋਂ ਤੱਕ ਕੋਈ ਹੋਰ ਹੀ aam aadmi party ਤੋਂ ਮੁੱਖ ਮੰਤਰੀ ਬਣੇਗਾ, ਉਹ ਅਸਤੀਫਾ ਦੇ ਰਹੇ ਨੇ। ਇਹ ਹੁਣ ਫੈਸਲਾ ਅਰਵਿੰਦ ਕੇਜਰੀਵਾਲ ਨੇ ਕੀ ਸੋਚ ਕੇ ਲਿਆ? ਅਸਤੀਫਾ ਜਦੋਂ ਜੇਲ੍ਹ ਵਿੱਚ ਸਨ ਉਦੋਂ manish sisodia ਨੇ ਦੇ ਦਿੱਤਾ, ਸਤਿੰਦਰ ਜੈਨ ਨੇ ਦੇ ਦਿੱਤਾ, ਪਰ ਉਦੋਂ ਅਰਵਿੰਦ ਕੇਜਰੀਵਾਲ ਨੇ ਅਸਤੀਫਾ ਨਹੀਂ ਸੀ ਦਿੱਤਾ। ਹੁਣ ਕੁਝ ਹੀ ਮਹੀਨੇ ਬਾਕੀ ਨੇ ਔਰ ਇਹਨਾਂ ਮਹੀਨਿਆਂ ਦੇ ਵਿੱਚ ਕੀ ਹਮਦਰਦੀ ਲੈਣਾ ਚਾਹੁੰਦੇ ਨੇ ਦਿੱਲੀ ਦੇ ਵੋਟਰਾਂ ਦੀ ਅਰਵਿੰਦ ਕੇਜਰੀਵਾਲ, ਜਾਂ ਵਜ੍ਹਾ ਕੋਈ ਇਸ ਦੇ ਪਿੱਛੇ ਹੋਰ ਹੈ? ਕਿਉਂਕਿ ਹਰਿਆਣਾ ਦੀ ਉਹ ਜੰਮਪਲ ਨੇ, ਹਰਿਆਣਾ ਵਿਧਾਨ ਸਭਾ ਚੋਣਾਂ ਵੀ ਹੁਣ ਨਾਲ ਸਿਰ ਤੇ ਨੇ, ਤਾਂ ਉੱਥੇ ਵੀ ਉਹਨਾਂ ਨੇ ਪ੍ਰਚਾਰ ਕਰਨਾ ਹੋ ਸਕਦਾ। ਇਸੇ ਕਰਕੇ ਇੱਕ ਮੁੱਖ ਮੰਤਰੀ ਦੇ ਤੌਰ ਤੇ ਉਹਨਾਂ ਕੋਲ ਕੋਈ ਪਾਵਰ ਵੀ ਨਹੀਂ ਬਚੀ, ਕਿਉਂਕਿ ਪਹਿਲਾਂ ਹੀ supreme court ਨੇ ਕੁਝ ਸ਼ਰਤਾਂ ਦੇ ਆਧਾਰ ਤੇ ਉਹਨਾਂ ਨੂੰ ਜ਼ਮਾਨਤ ਦਿੱਤੀ ਹੈ, ਜਿਸ ਦੇ ਵਿੱਚ ਉਹ ਸਰਕਾਰੀ ਦਫ਼ਤਰ ਜਾ ਨਹੀਂ ਸਕਦੇ, ਸਰਕਾਰੀ ਫਾਈਲਾਂ ਤੇ ਦਸਤਖਤ ਨਹੀਂ ਕਰ ਸਕਦੇ, ਜਿਹੜੇ ਕੇਸ ਦੇ ਵਿੱਚ ਉਹ ਜੇਲ੍ਹ ਗਏ ਸਨ ਉਹਨਾਂ ਬਾਰੇ ਪਬਲਿਕਲੀ ਟਿੱਪਣੀ ਨਹੀਂ ਕਰ ਸਕਦੇ। ਜਦੋਂ ਉਹਨਾਂ ਕੋਲ ਅਧਿਕਾਰ ਹੀ ਨਹੀਂ ਹੈ ਮੁੱਖ ਮੰਤਰੀ ਦੇ ਦਫ਼ਤਰ 'ਚ ਬੈਠਣ ਦਾ ਜਾਂ ਫਾਈਲ ਤੇ ਸਾਈਨ ਕਰਨ ਦਾ, ਤਾਂ ਫਿਰ ਆਪਣੇ ਆਪ ਦੇ ਵਿੱਚ ਇਹ ਅਸਤੀਫਾ ਵੀ ਇਸੇ ਕਰਕੇ ਹੋ ਸਕਦਾ ਦਿੱਤਾ ਗਿਆ ਹੋਵੇ, ਕਿਉਂਕਿ ਅਰਵਿੰਦ ਕੇਜਰੀਵਾਲ ਦੇ ਕੋਲ ਕੋਈ ਪਾਵਰ ਹੀ ਨਹੀਂ ਬਚੀ। ਇਸੇ ਕਰਕੇ ਕਈ ਬੁੱਧੀਜੀਵੀਆਂ ਦਾ ਇਹ ਵੀ ਕਹਿਣਾ ਹੈ ਕਿ ਅਰਵਿੰਦ ਕੇਜਰੀਵਾਲ ਬਾਹਰ ਤਾਂ ਜ਼ਰੂਰ ਆ ਗਏ ਜੇਲ੍ਹ ਤੋਂ, ਪਰ ਇੱਕ ਖੁੱਲ੍ਹੇ ਕੈਦੀ ਦੇ ਰੂਪ ਦੇ ਵਿੱਚ। ਤਾਂ ਇਹ ਵੀ ਗੱਲਾਂ ਹੋ ਰਹੀਆਂ ਨੇ। ਹੁਣ ਅਰਵਿੰਦ ਕੇਜਰੀਵਾਲ ਦਾ ਇਹ ਫੈਸਲਾ, ਜਿਹੜਾ ਕਿ ਚੰਦ ਹੀ ਦਿਨ ਬਾਕੀ ਨੇ ਦਿੱਲੀ ਦੀ ਨਵੀਂ ਵਿਧਾਨ ਸਭਾ ਚੋਣਾਂ ਨੂੰ ਲੈ ਕੇ, ਤਾਂ ਉਸ ਤੋਂ ਪਹਿਲਾਂ ਅਸਤੀਫਾ ਦੇਣਾ ਕੀ ਮਾਇਨੇ ਰੱਖਦਾ ਹੈ? ਕੀ ਇਹ ਦਿੱਲੀ ਦੀ ਰਾਜਧਾਨੀ ਦੀ ਸਿਆਸਤ ਨੂੰ ਬਦਲੇਗਾ ਅਸਤੀਫਾ, ਜਾਂ ਬਾਕੀ ਸੂਬਿਆਂ ਦੇ ਉੱਤੇ ਅਸਰ ਕਿਵੇਂ ਪਾਵੇਗਾ, ਜਾਂ ਹਰਿਆਣਾ ਵਿਧਾਨ ਸਭਾ ਦੀਆਂ ਚੋਣਾਂ ਦੇ ਦੌਰਾਨ ਉਹਨਾਂ ਨੇ ਪ੍ਰਚਾਰ ਕਰਨਾ ਵਿੱਢ ਦਿੱਤਾ ਹੈ, ਕੀ ਹੁਣ ਇਸ ਦੇ ਉੱਤੇ ਵੀ ਅਸਰ ਪਵੇਗਾ? ਔਰ ਪੰਜਾਬ ਦੇ ਵਿੱਚ ਵੀ aam aadmi party ਦੀ ਸਰਕਾਰ ਹੈ, ਇੱਥੇ ਪ੍ਰਭਾਵ ਕੀ ਪੈਣ ਵਾਲੇ ਨੇ? ਇਸ ਦੇ ਉੱਤੇ ਵੱਖ-ਵੱਖ ਪ੍ਰਤੀਕਿਰਿਆਵਾਂ ਆਉਣੀਆਂ ਬਾਕੀ ਨੇ। ਪਰ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੇ ਇਹ ਫੈਸਲਾ ਲੈ ਲਿਆ ਕਿ ਉਹ 2 ਦਿਨਾਂ ਦੇ ਅੰਦਰ ਅੰਦਰ ਅਸਤੀਫਾ ਦੇ ਦੇਣਗੇ ਤੇ ਉਦੋਂ ਤੱਕ ਜਦੋਂ ਤੱਕ ਚੋਣਾਂ ਨਹੀਂ ਹੋ ਜਾਂਦੀਆਂ, ਉਦੋਂ ਤੱਕ aam aadmi party ਦੇ ਵੱਲੋਂ ਕੋਈ ਹੁਣ ਹੋਰ ਹੀ ਮੁੱਖ ਮੰਤਰੀ ਦੇ ਅਹੁਦੇ ਦੀ ਸਹੁੰ ਚੁੱਕੇਗਾ। ਉਹ ਕੌਣ ਬਣੇਗਾ ਮੁੱਖ ਮੰਤਰੀ, ਇਸ ਦੇ ਬਾਰੇ ਉਹਨਾਂ ਨੇ ਹਾਲੇ ਪੱਤੇ ਖੋਲ੍ਹੇ ਨਹੀਂ ਔਰ ਇਹ ਵੀ ਤੈਅ ਕਰ ਲਿਆ ਗਿਆ ਹੋਵੇਗਾ ਅਰਵਿੰਦ ਕੇਜਰੀਵਾਲ ਦੇ ਵੱਲੋਂ, ਕਿਉਂਕਿ ਉਹਨਾਂ ਦੀ ਸਿਆਸਤ ਵਿੱਚ ਹਮੇਸ਼ਾ ਅਜਿਹੇ ਫੈਸਲੇ ਰਹੇ ਨੇ ਜਿਹੜੇ ਉਹ ਪਹਿਲਾਂ ਹੀ ਤੈਅ ਕਰਕੇ ਚੱਲਦੇ ਨੇ ਕਿ ਕਿੱਥੇ ਫੈਸਲਾ ਕਿਹੜਾ ਲੈਣਾ ਹੈ। ਇਸ ਦੇ ਬਾਰੇ ਤੁਹਾਡਾ ਕੀ ਮੰਨਣਾ, ਤੁਹਾਡਾ ਕੀ ਨਜ਼ਰੀਆ, ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ ABC Punjab ਦੇ ਨਾਲ।